ਹਾਂਜੀ, ਕੀ ਨਾਂ ਤੁਹਾਡਾ?
ਨੌਸ਼ਾਦ ਹੁਸੈਨ ਨਾਮ ਹੈ।
ਕੀ ਮਾਮਲਾ ਹੋਇਆ ਤੁਹਾਡੇ ਆ ਸੱਟਾਂ ਲੱਗੀਆਂ ਤੁਹਾਡੇ?
ਮਾਮਲਾ ਜੀ, ਅਸੀਂ ਹੁਣ ਇੱਥੋਂ ਨਿਕਲੇ ਹੀ ਸੀਗੇ, ਬਾਹਰ ਗੇਟ ਤੇ ਜਾਣ ਲੱਗੇ ਸੀਗੇ ਐਕਸਰੇ ਕਰਾਉਣ। ਡਾਕਟਰ ਸਾਹਿਬ ਨੇ ਭੇਜਿਆ ਸੀ ਜੀ ਐਕਸਰੇ ਕਰਾਉਣ ਨੂੰ। ਅਜੇ ਗੇਟ ਤੋਂ ਬਾਹਰ ਹੀ ਨਿਕਲੇ ਸੀਗੇ, ਇੱਕ ਗੱਡੀ 'ਚ ਆਏ ਸੀਗੇ, 15-20 ਜਣੇ ਸੀਗੇ ਜੀ ਬਦਮਾਸ਼ ਜਿਹੜੇ ਬਾਹਰੋਂ ਬੰਦੇ ਉਹਨਾਂ ਨੇ ਬੁਲਾਏ ਸੀ ਜੋ ਵੀ ਸੀਗੇ। ਉਹਨਾਂ ਨੇ ਕਿਰਪਾਨਾਂ ਕੱਢੀਆਂ ਤੇ ਸਾਡੇ ਉੱਤੇ ਵਾਰ ਕੀਤੇ ਜੀ। ਆਹ ਦੇਖੋ, ਮੇਰੇ ਭਾਜੀ ਦੇ ਸਿਰ ਵੀ ਪਾੜਿਆ ਜੀ, ਮੇਰੇ ਵੀ ਇੱਥੇ ਵੱਜੀ ਆ ਤੇ ਆਹ ਮੇਰਾ ਸਿਰ ਮੇਰੇ ਕਿਰਪਾਨ ਮਾਰੀ ਜੀ ਉਹਨਾਂ ਨੇ।
ਤੁਹਾਡੇ ਕੀ ਮਾਰਿਆ? ਕਿੰਨੇ ਜਾਣੇ ਸੀ ਉਹ?
15 ਤੋਂ ਜਾਣੇ ਸੀਗੇ ਜੀ।
ਤੁਸੀਂ ਤਾਂ ਨਹੀਂ ਕੁਛ ਕਿਹਾ ਉਹਨਾਂ ਨੂੰ?
ਨਹੀਂ ਜੀ, ਅਸੀਂ ਹੁਣ ਮੋਟਰਸਾਈਕਲ ਤੇ ਸੀਗੇ ਜੀ, ਅਸੀਂ ਹੁਣ ਕੀ ਕਰ ਸਕਦੇ?
ਅੱਛਾ।
ਮੋਟਰਸਾਈਕਲ ਵੀ ਤੋੜਿਆ ਪਿਆ ਸਾਡਾ ਜੀ।
ਕਿੱਥੇ ਮੋਟਰਸਾਈਕਲ ਤੁਹਾਡਾ?
ਮੋਟਰਸਾਈਕਲ ਇੱਥੇ ਹੀ ਹੈ ਜੀ ਖੜ੍ਹਾ ਬਾਹਰ।
ਅੱਛਾ, ਕੀ 15 ਜਾਣੇ ਸੀ, ਕਿੰਨੇ ਜਾਣੇ ਸੀ?
ਹਾਂਜੀ, 8 15 15 20 ਜਣੇ ਸੀਗੇ ਜੀ।
ਅੱਛਾ, ਕਿੰਨੇ
ਗੱਡੀ ਤੇ ਆਏ ਸੀਗੇ, ਜੈਨ ਗੱਡੀ ਤੇ। ਮੇਰੇ ਕੋਲ ਨੰਬਰ ਵੀ ਹੈਗਾ ਗੱਡੀ ਦਾ, ਮੈਂ ਫੋਟੋ ਖਿੱਚੀ ਹੈ।
ਦੋ ਗੱਡੀਆਂ ਸੀਗੀਆਂ, ਇੱਕ ਗੱਡੀ ਪਿੱਛੇ ਸੀਗੀ, ਉਹ ਮੋੜ ਕੇ ਲੈ ਗਏ ਤੇ ਇੱਕ ਗੱਡੀ ਮੋਹਰੇ ਉਹਨਾਂ ਨੇ ਨਠਾ ਲਈ।
ਹਾਂਜੀ।
ਜਦ ਪੁਲਿਸ ਵਾਲਿਆਂ ਦਾ ਅਲਾਰਮ ਵੱਜਾ ਨਾ, ਫੇਰ ਉਹ ਨੱਠੇ ਆ।
ਹੂੰ।
ਉਹਨਾਂ ਕੋ ਸਾਰਿਆਂ ਦੇ ਕੱਲੇ ਕੱਲੇ ਹੱਥ 'ਚ ਕਿਰਪਾਨਾਂ, ਕੁੰਡੀਆਂ।
ਹੂੰ। ਮੌਕੇ ਤੇ ਪੁਲਿਸ ਆਈ ਸੀ?
ਹਾਂ, ਮੌਕੇ ਤੇ ਪੁਲਿਸ ਪਹੁੰਚ ਗਈ, ਤਾਂ ਹੀ ਤੇ ਉਹ ਨੱਠੇ ਆ।
ਠੀਕ ਹੈ।
ਸਰ, ਉੱਥੇ ਵੀ ਸਾਡੇ ਨਾਲ ਧੱਕਾਸ਼ਾਹੀ ਕੀਤੀ ਤੇ ਉੱਥੇ ਵੀ ਉਹਨਾਂ ਨੇ ਧੱਕਾਸ਼ਾਹੀ ਕੀਤਾ ਜੀ।
ਇੱਥੇ ਵੀ ਉਹ ਇੱਥੇ ਕਹਿੰਦੇ ਸੀ ਕਿ ਤੁਸੀਂ ਬਾਹਰ ਨਿਕਲੋ, ਤੁਹਾਨੂੰ ਦੱਸਦੇ ਹਾਂ। ਅਸੀਂ ਤਾਂ ਐਕਸਰਾ ਕਰਾਉਣ ਚੱਲੇ ਸੀ, ਸਾਡਾ ਕੋਈ ਵਿਚਾਰ ਨਹੀਂ ਸੀ। ਲੈਡੀਸਾਂ ਨਾਲ ਬੈਠੀਆਂ ਮੋਟਰਸਾਈਕਲ ਤੇ ਆ, ਵੀਡੀਓ ਕੈਮਰਾ ਮੋਰੇ ਆ, ਕੀ ਨਾਮ ਹੈ, ਮੈਡੀਕਲ ਦੇ ਵਿੱਚ ਕੈਮਰੇ ਲੱਗੇ ਹੋ ਆ, ਤੁਸੀਂ ਚੈੱਕ ਕਰ ਸਕਦੇ ਆ।
ਤੁਸੀਂ ਦੇਖ ਸਕਦੇ ਸਰ।
ਫੈਮਿਲੀ ਨਾਲ ਸੀ ਸਾਡੇ ਸਾਰਿਆਂ ਦੇ। ਆ ਮੇਰੇ ਨਾਲ ਬੈਠਾ ਸੀ, ਮੈਂ ਚਲਾਉਂਦਾ ਸੀ, ਭਾਈ ਉਹਨਾਂ ਦੇ ਨਾਲ ਮੇਰੀ ਭੈਣ ਸੀ।
ਇਹ ਲੜਾਈ ਤੁਹਾਡੀ ਕਿਸ ਕਾਰਨ ਹੋਈ ਸੀ?
ਲੜਾਈ ਹੋਈ ਆ ਨਿਆਣੇ ਨਿਆਣਿਆਂ ਦੇ ਕਾਰਨ, ਬੱਚਿਆਂ ਦੇ ਕਾਰਨ ਬਸ ਹੋਈ ਆ।
ਉੱਥੇ ਵੀ ਉਹਨਾਂ ਨੇ ਧੱਕਾਸ਼ਾਹੀ ਕੀਤਾ ਜੀ, ਉੱਥੇ ਵੀ।
ਉੱਥੇ ਉਹਨਾਂ ਨੇ ਕੁੜੀ ਨੂੰ ਕੁੱਟ ਦਿੱਤਾ ਆ ਤੇ ਜਦ ਮੇਰੀ ਭਾਬੀ ਪੁੱਛਣ ਗਈ ਆ ਕਿ ਕਿਉਂ ਤੁਸੀਂ ਕੁੱਟਿਆ ਆ, ਉਹਨਾਂ ਨੇ ਭਾਬੀ ਨੂੰ ਵੀ ਕੁੱਟਿਆ।
ਕੁੜੀ ਨੂੰ ਅੰਦਰ ਖਿੱਚ ਕੇ ਲੈ ਗਏ ਆ।
ਤੇ ਉਸ ਤੋਂ ਬਾਅਦ ਉਹ ਘਰ ਬੁੜਾ ਸੀਗਾ, ਇਹ ਨਿਕਲ ਗਏ ਮੁੰਡੇ, ਇੱਧਰ ਆ ਗਏ ਆ, ਪਹਿਲਾਂ ਪਹੁੰਚ ਗਏ ਸਾਡੇ ਕੋਲ। ਤੇ ਅਸੀਂ ਕੁੜੀ ਲੈ ਕੇ ਜਦ ਤੱਕ ਆਏ, ਉਹ ਪਹੁੰਚੇ ਸੀਗੇ ਇੱਥੇ, ਤੇ ਅਸੀਂ ਵੀ ਇੱਥੇ ਪਰਚਾ ਕਰਾਇਆ ਤੇ ਉਹਨਾਂ ਨੇ ਵੀ ਕਰਾਇਆ। ਉਸ ਤੋਂ ਬਾਅਦ ਜਦ ਅਸੀਂ ਨਿਕਲਣ ਲੱਗੇ ਆ ਐਕਸਰਾ ਕਰਾਉਣ ਕੁੜੀ ਦਾ, ਤੇ ਉਹਨਾਂ ਨੇ ਸਾਨੂੰ ਰਾਸਤੇ 'ਚ ਐਨ ਦਰਵਾਜ਼ੇ ਤੇ ਮੂਹਰੇ ਗੇਟ ਤੇ ਘੇਰ ਲਿਆ।
ਮੌਕੇ ਤੇ ਪੁਲਿਸ ਆਈ ਆ, ਉਹਨਾਂ ਨੇ ਤੁਹਾਨੂੰ ਕੀ ਕਿਹਾ?
ਪੁਲਿਸ 5 ਮਿੰਟ ਬਾਅਦ ਆਈ ਹੈ। 5 ਮਿੰਟ ਤੱਕ ਸਾਡੇ ਨਾਲ ਇਦਾਂ ਵਾਰਦਾਤ ਹੁੰਦੀ ਰਹੀ ਹੈ, ਅਸੀਂ ਉਹ ਭਿੜਦੇ ਰਹੇ, ਉਹਨਾਂ ਦੇ ਨਾਲ ਬਚਾਅ ਕੀਤਾ। ਸਾਡੇ ਨਾਲ ਫੈਮਿਲੀ ਸੀ, ਅਸੀਂ ਫੈਮਿਲੀ ਬਚਾਉਂਦੇ ਸੀਗੇ, ਆਪਣੇ ਬੱਚੇ ਸੀਗੇ ਤੇ ਉਹਨਾਂ ਨੇ ਉਧਰੋਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਜਦ ਤੱਕ ਪੁਲਿਸ ਦਾ ਅਲਾਰਮ ਵੱਜਾ, ਫਿਰ ਉਹ ਨੱਠੇ।
ਠੀਕ ਆ ਜੀ। ਜਿਹੜੇ SHO ਸਾਹਿਬ, ਮੇਰੇ ਖਿਆਲ ਨਾਰ ਸਾਹਿਬ ਆਏ ਸੀ?
ਆਏ ਸੀਗੇ, ਹਾਂਜੀ।
ਤੇ ਤੁਹਾਨੂੰ ਕੀ ਕਹਿ ਕੇ ਗਿਆ ਉਹ?
ਉਹਨਾਂ ਨਾਲ ਤਾਂ ਸਾਰਾ ਜੀ ਕੋਈ ਗੱਲ ਹੀ ਨਹੀਂ ਹੋਈ, ਉਹਨਾਂ ਨੇ ਕੁਛ ਨਹੀਂ ਕਿਹਾ।
ਬਸ ਸਾਡੇ ਇਹ ਪੁੱਛਦੇ ਸੀ ਜੀ ਉਹਨਾਂ ਦਾ ਨਾਂ ਕੀ ਆ ਸਰ, ਸਾਨੂੰ ਨਾਂ ਨਹੀਂ ਪਤਾ।
ਜਿਹੜੇ ਦੋ ਮਹਿਕਮਾ ਪਹਿਲਾਂ ਆਏ ਆ ਟਾਈਮ ਦੇ ਮੌਕੇ ਤੇ, ਮੌਕੇ ਵਾਰਦਾਤ ਤੇ ਜਦ ਪਹੁੰਚੇ, ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਅੱਖੋਂ ਦੇਖਿਆ ਹੈ, ਅਸੀਂ ਤੁਹਾਡੇ ਨਾਲ ਆ, ਅਸੀਂ ਦੇਖਿਆ ਹੈ ਕਿ ਹਾਂ ਤੁਹਾਡੇ ਨਾਲ ਫੈਮਿਲੀ ਹੈ।
ਠੀਕ ਆ।
ਮੇਰੇ ਗੋਡੇ ਤੇ ਉਹਨੇ ਦਾਤ ਮਾਰੀ ਆ, ਖੁੰਡੀ ਕਿਰਪਾਨ ਸੀਗੀ, ਇੱਕ ਮੁੰਡੇ ਕੋਲ ਇੱਕ ਦਾਤ ਸੀਗੀ। ਦਾਤ ਮਾਰੀ, ਮੈਂ ਗੋਡਾ ਉੱਪਰ ਕੀਤਾ ਤੇ ਉਹਨੇ ਬਾਅਦ ਚ ਖੁੰਡੀ ਕਿਰਪਾਨ ਆ ਸਿਰ 'ਚ ਵੀ ਮੇਰੇ ਮਾਰੀ, ਉਹ ਮੇਰਾ ਸੋਜ ਪਿਆ, ਟੋਪੀ ਪਾਈ ਉਹ ਸੀ ਮੈਂ। ਤੇ ਉਸ ਤੋਂ ਬਾਅਦ ਮੈਂ ਹੱਥ ਨਾਲ ਇਦਾਂ ਰੋਕਿਆ, ਉਦੋਂ ਕਿਰਪਾਨ ਮਾਰੀ। ਸਾਡੇ ਨਾਲ ਫੈਮਿਲੀ ਵੀ ਸੀਗੀ। ਅਸੀਂ ਫੈਮਿਲੀ ਬਚਾਉਣ ਕਰਕੇ ਅਸੀਂ ਮੋਟਰਸਾਈਕਲ ਮਾਰ ਕੇ ਉਹਨਾਂ ਨੂੰ ਸੁੱਟ ਦਿੱਤਾ। ਨਾਲੇ ਉਹ ਦੋ ਗੱਡੀਆਂ 'ਚ ਭਰੇ ਹੋ ਸੀਗੇ, ਇੱਕ ਗੱਡੀ 'ਚ ਮੁੰਡੇ ਜਨ ਗੱਡੀ 'ਚ ਉਤਰੇ ਆ ਸੱਤ ਅੱਠ ਜਣੇ, ਸਾਰਿਆਂ ਕੋ ਅਸਲੇ, ਸਾਰਿਆਂ ਕੋ ਸਮਾਨ ਸੀ।
ਉਹਨਾਂ ਦੀ ਗੱਡੀ ਦੀ ਫੋਟੋ ਵੀ ਖਿੱਚੀ ਆ ਸਰ ਜੀ।
ਕੀ ਆ ਤੁਹਾਡੇ ਨਾਲ?
ਸਰ, ਸਾਨੂੰ ਉਹਨਾਂ ਨੇ ਕਿਹਾ ਜੀ ਤੁਸੀਂ ਐਕਸਰਾ ਕਰਾਇਓ ਫਾਸਟੇ ਜਾ ਕੇ, ਤੇ ਮੈਂ ਤੇ ਮੇਰਾ ਭਰਾ ਅਸੀਂ ਬੈਠ ਕੇ, ਤੇ ਮੈਂ ਆਪਣੀ ਘਰ ਵਾਲੀ ਨੂੰ ਬਿਠਾਇਆ ਸੀਗਾ ਤੇ ਭਰਾ ਨੇ ਭੈਣ ਨੂੰ, ਮੈਂ ਭੈਣ ਨੂੰ ਵੀ ਬਿਠਾਇਆ ਸੀ ਨਾਲ, ਤੇ ਭਰਾ ਨੇ ਭਤੀਜੇ ਨੂੰ ਬਿਠਾਇਆ ਸੀ, ਤੇ ਇੱਕ ਭਰਾ ਨੂੰ ਉਹਨੂੰ ਪਹਿਲਾਂ ਸੱਟ ਲੱਗੀ ਸੀਗੀ। ਅਸੀਂ ਚੱਲੇ ਸੀ ਐਕਸਰਾ ਕਰਾਉਣ ਫਾਸਟੇ ਨੂੰ, ਹਲੇ ਦਰਵਾਜ਼ੇ ਦੇ ਬਾਹਰ ਨਿਕਲੇ ਹੀ ਆ ਕਿ ਉਹ 25 30 ਮੁੰਡੇ ਉਹਨਾਂ ਨੇ ਲਿਆ ਕੇ ਪਹਿਲੇ ਦਰਵਾਜ਼ੇ ਕੋਲ ਖੜਾ ਕੀਤਾ ਸੀਗਾ।
ਕੀ ਖੜਾ ਕੀਤਾ ਸੀ?
ਮੁੰਡਿਆਂ ਨੂੰ, ਤੇ ਉਹਨਾਂ ਦੇ ਹੱਥ ਦੇ ਵਿੱਚ ਬੇਸਬਾਲ ਸੀਗੀ ਤੇ ਕਿਰਪਾਨ ਸੀਗਾ ਤੇ ਦਾਤ ਸੀਗਾ ਜੀ।
ਕਿੰਨੇ ਜਾਣੇ ਸੀ ਉਹ?
ਉਹ ਘੱਟੋ ਘੱਟ ਜੀ 20 ਜਣੇ ਸੀਗੇ ਜੀ।
ਤੇ ਤੁਹਾਡੇ ਸਿਰ 'ਚ ਕੀ ਲੱਗਾ?
ਮੇਰੇ ਸਿਰ ਤੇ ਉਹ ਦਾਂਤ ਲੱਗਾ ਜੀ ਉਹਨਾਂ ਦਾ।
ਦਾਤ ਮਾਰਿਆ?
ਹਾਂਜੀ, ਦਾਤ ਮਾਰਿਆ।
ਤੇ ਹੋਰ ਕੌਣ ਸੀ ਤੁਹਾਡੇ ਨਾਲ?
ਮੇਰਾ ਭਰਾ ਸੀਗਾ ਜੀ ਛੋਟਾ, ਦੋ ਭਰਾ ਮੇਰੇ ਨਾਲ ਛੋਟੇ ਸੀਗੇ।
ਉਹਦੇ ਵੀ ਲੱਗੀਆਂ ਸੱਟਾਂ?
ਉਹਨਾਂ ਦੇ ਵੀ ਲੱਗੀਆਂ ਜੀ।
ਕੀ ਮਾਰਿਆ ਉਹਨਾਂ ਨੇ?
ਉਹਨਾਂ ਦੇ ਵੀ ਇਦਾਂ ਹੀ ਦਾਤ ਤੇ ਮਾਰਿਆ ਜੀ।
ਕੀ ਮੰਗ ਕਰਦੇ ਹੋ?
ਹਾਂਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਉਹਨਾਂ ਨੂੰ ਫੜਿਆ ਜਾਵੇ ਤਾਂ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕੀ ਮੰਗ ਕਰਦੇ ਹੋ?
ਸਾਡੀ ਕਸੂਰ ਕੀ ਹੈ ਜੀ? ਸਾਡੇ ਨਿਆਣੇ ਕਰਕੇ ਲੜਾਈ ਹੋਈ ਤੇ ਨਿਆਣੇ ਕਰਕੇ ਹੁਣ ਇੱਥੇ ਦੇਖ ਲਓ ਜੀ, ਇੱਥੇ ਕਿੱਥੇ ਤੱਕ ਗੱਲ ਪਹੁੰਚ ਗਈ। ਤੁਸੀਂ ਪਹਿਲਾਂ ਵੀ ਆਏ ਸੀਗੇ ਸਰ।
ਹਾਂ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਪੀਪਾ ਰੰਗੀ ਦੇ ਰਹਿਣ ਵਾਲੇ ਜੀ।
ਤੇ ਉਹ ਕਿੱਥੇ ਦੇ ਰਹਿਣ ਵਾਲੇ ਤੁਸੀਂ?
ਉਹ ਵੀ ਪੀਪਾ ਰੰਗੀ ਦੇ ਰਹਿਣ ਵਾਲੇ ਜੀ।
ਇੱਕ ਮਹੱਲੇ ਦੇ ਹੀ ਆ ਤੁਸੀਂ?
ਹਾਂਜੀ, ਇੱਕੋ ਹੀ ਮਹੱਲੇ ਦੇ ਆ ਜੀ।
ਠੀਕ ਹੈ ਜੀ। ਕੀ ਨਾਂ ਤੁਹਾਡਾ?
ਪਰ ਮੇਰਾ ਨਾਮ ਇਰਸ਼ਾਦ ਅਲੀ ਹੈ ਜੀ। ਮਹੱਲੇ ਵਾਲੇ ਤੋਂ ਤੁਸੀਂ ਗਵਾਹ ਲੈ ਸਕਦੇ ਆ, ਮਹੱਲੇ ਵਾਲੇ ਸਾਰੇ ਗਵਾਹ ਉਹਨੂੰ ਦਿਓਗੇ ਜੀ ਕੌਣ ਗਲਤ ਹੈਗਾ ਜੀ।
ਠੀਕ ਆ।
ਹਾਂਜੀ।
ਠੀਕ ਹੈ। ਲੜਾਈ ਹੋਈ ਆ ਜਿਹੜੀ ਇਹ ਸਿਵਲ ਹਸਪੀਟਲ 'ਚ, ਉਹਦੇ ਬਾਰੇ ਕੀ ਜਾਣਕਾਰੀ ਹੈ ਤੁਹਾਡੇ ਕੋਲ?
ਹਾਂਜੀ, ਅਸੀਂ PCR Phagwara ਤੋਂ ਰੋਮੀਓ 2 ਤੋਂ ਬੋਲਦੇ ਹਾਂ, ਬਖਸ਼ੀਸ਼ ਰਾਮ। ਤੇ ਅਸੀਂ ਚਾਹਲ ਨਗਰ ਚੌਂਕ 'ਚ ਖੜੇ ਸੀਗੇ ਔਰ ਸਾਨੂੰ ਕਿਸੇ ਨੇ ਦੱਸਿਆ ਵੀ ਸਾਹਮਣੇ ਕੋਈ ਲੜਾਈ ਹੋ ਰਹੀ ਆ, ਤੇ ਅਸੀਂ ਜਦੋਂ ਆਏ ਹਾਂ ਅਸੀਂ ਤੇ ਕਾਫੀ ਗੁੱਥਮ ਗੁੱਥੀ ਹੋਈ ਸੀ। ਇੱਕ ਗੱਡੀ ਦੇ ਵਿੱਚ ਸਾਨੂੰ ਦੇਖ ਕੇ ਤੇ ਭਜਾ ਕੇ ਲੈ ਗਏ ਗੱਡੀ।
ਲੇਕਿਨ ਤੁਸੀਂ ਉਸ ਵੇਲੇ ਮੌਕੇ ਤੇ ਮੌਜੂਦ ਨਹੀਂ ਸੀਗੇ?
ਮੌਕੇ ਤੇ ਮੌਜੂਦ ਨਹੀਂ ਸੀ, ਥੋੜੀ ਲਾਗੇ ਸੀ। ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਵੀ ਲੜਨ ਦੇ ਆ।
ਜਦ ਤੁਸੀਂ ਪਹੁੰਚੇ ਉੱਥੇ, ਮਤਲਬ ਇਹ ਖੁਰਦ-ਬੁਰਦ ਹੋ ਗਿਆ ਜੀ?
ਖੁਰਦ-ਬੁਰਦ ਹੋ ਗਿਆ ਜੀ।
ਤੇ ਜਿਹੜਾ ਹੁਣ ਇਹਨਾਂ ਦੇ ਮਤਲਬ ਦਾਖਲ ਆ, ਉਹਨਾਂ ਬਾਰੇ ਕੋਈ ਜਾਣਕਾਰੀ ਹੈ ਜੀ?
ਹਾਂਜੀ ਜੀ, ਉਹ ਮੁੰਡੇ ਜਿਨ੍ਹਾਂ ਦੇ ਸੱਟਾਂ ਲੱਗੀਆਂ ਨਾ, ਉਹਨਾਂ ਨੂੰ ਅਸੀਂ ਕਿਹਾ ਵੀ ਆਪਣਾ ਟ੍ਰੀਟਮੈਂਟ ਕਰਾਓ। ਤੇ ਵੈਸੇ ਤਾਂ ਉਹ ਜਿਹੜੇ ਆ ਇੱਕ ਦੂਜੇ ਦੇ ਵਾਕਫ ਹੈਗੇ, ਪੀਪਾ ਰੰਗੀ ਆ, ਲਾਗੇ ਆਂਢੀ ਗੁਆਂਢੀ ਆ, ਕੋਈ ਪਿਛਲਾ ਕੋਈ ਬੱਚਿਆਂ ਤੋਂ ਲੜਾਈ ਲੜੂਈ ਹੋਈ ਆ, ਉਹਦਾ ਕਰਕੇ ਚੱਕਰ ਚੱਲਣ ਡਿਆ ਜੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।